ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਨੂੰ ਤੁਹਾਡੀ ਮਦਦ ਦੀ ਬਹੁਤ ਸਖਤ ਲੋੜ ਆ, ਇਸ ਲਈ ਲਾਈਕ ਕਮੈਂਟ ਵੀ ਕਰ ਦਿਓ। ਸਬਸਕ੍ਰਾਈਬ ਕਰਨਾ ਤੁਹਾਡੇ ਲਈ ਬਿਲਕੁਲ ਫ੍ਰੀ ਆ। ਅੱਜ ਆਪਾਂ ਗੱਲ ਕਰਾਂਗੇ ਬਿਰਤਾਂਤ ਦੀ। ਬਿਰਤਾਂਤ ਇੱਕ ਨੈਰੇਟਿਵ ਜੋ ਸਮਝਣਾ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਲਈ ਆਪਣੀ ਕੌਮ ਨੂੰ। ਜੇ ਆਪਾਂ ਨਹੀਂ ਸਮਝਾਂਗੇ ਤਾਂ ਤੁਹਾਨੂੰ ਮੈਂ ਦੱਸਦਾ ਇੱਕ ਕਹਾਣੀ, ਕਹਾਣੀ ਨਹੀਂ, ਇੱਕ ਉਹ ਹਕੀਕਤ, ਉਹ ਹੱਡੀਂ ਹੰਢਾਇਆ ਆਪਾਂ ਨੇ, ਸਾਡੀ ਕੌਮ ਨੇ, ਸਾਡੇ ਵੱਡੇ ਵਡੇਰਿਆਂ, ਸਾਡੇ ਬਜ਼ੁਰਗਾਂ ਨੇ ਉਹ ਦਰਦ। ਇੱਕ ਨਾ ਪਿੰਡ ਆ ਹੋਂਦ ਚਿੱਲਰ, ਹੋਂਦ ਚਿੱਲਰ ਪਿੰਡ ਦਾ ਨਾਮ ਆ, ਪਿੱਛੇ ਚਿੱਲਰ ਲੱਗਦਾ, ਮੂਹਰੇ ਸ਼ਾਇਦ ਕੁਛ ਹੋਰ ਵੀ ਹੋ ਸਕਦਾ, ਵੈਸੇ ਮੈਨੂੰ ਲੱਗਦਾ ਹੋਂਦ ਚਿੱਲਰ ਹੀ ਆ। ਉੱਥੇ 2000 ਲੋਕਾਂ ਦਾ ਕਤਲ ਕੀਤਾ ਗਿਆ ਉਦੋਂ ਰਾਤ ਨੂੰ 84 ਵੇਲੇ। ਅਤੇ ਜਿਹੜੀਆਂ ਔਰਤਾਂ ਸੀ ਨਾ, ਸਾਰੀ ਰਾਤ ਉਹਨਾਂ ਨੂੰ ਕੱਪੜੇ ਨਹੀਂ ਪਾਉਣ ਦਿੱਤੇ, ਸਾਰੀ ਰਾਤ ਰੇਪ ਕਰਦੇ ਰਹੇ ਨੇ, ਦਿਨੇ ਵੀ ਕਰਦੇ ਰਹੇ ਨੇ। ਉਦੋਂ ਬਾਅਦ 'ਚ ਇੱਕ ਕਮਰੇ 'ਚ ਸਾਰੀਆਂ ਨੂੰ ਵਾੜ ਕੇ ਅੱਗ ਲਾ ਕੇ ਸਾੜਤਾ। ਇਹ ਪਤਾ ਲੱਗਿਆ 30 ਸਾਲ ਬਾਅਦ 'ਚ ਉਸ ਤੋਂ ਸੱਚ ਨੂੰ ਸੱਚ। ਉੱਥੇ ਗੁਰਦੁਆਰਾ ਵੀ ਬਣਿਆ ਹੋਇਆ, ਉਵੇਂ ਹੀ ਖੜ੍ਹਾ, ਉਹ ਪਿੰਡ ਦਾ ਪਿੰਡ ਪੂਰਾ ਸਾੜ ਕੇ ਸੁਆਹ ਕਰਤਾ। ਤੁਸੀਂ ਇਹ ਦੇਖੋ ਵੀ ਜਿਹੜੇ ਉੱਥੇ ਲੋਕ ਰਹਿੰਦੇ ਸੀ, ਉਹਨਾਂ ਦੇ ਕੀ ਬੀਤੀ ਹੋਊਗੀ। ਮਾੜਾ ਜਿਹਾ ਮੇਰੇ ਤੋਂ ਉਹ ਚੀਜ਼ ਇਮੈਜਨ ਵੀ ਨਹੀਂ ਹੋ ਰਹੀ ਯਾਰ, ਕਿੱਦਾਂ ਦੇ ਲੋਕ ਸੀ ਯਾਰ ਇਹ ਵਹਿਸ਼ਤ ਕਿਹੜੇ ਲੋਕਾਂ ਨਾਲ ਅਸੀਂ 47 ਵੇਲੇ ਸਾਡੇ ਬਜ਼ੁਰਗਾਂ ਨੇ ਗਲਤੀ ਕਰ ਲਈ ਆਉਣ ਦੀ। ਨੈਰੇਟਿਵ ਦਾ ਮਤਲਬ ਇਹ ਆ ਵੀ ਅਗਲਿਆਂ ਨੇ ਸਾਡੇ ਨਾਲ ਕੀ ਕੁਛ ਕੀਤਾ ਅਤੇ ਸਾਡੀ ਹੀ ਕੌਮ ਨੂੰ ਗਲਤ ਕਰਤਾ। ਸਾਡੇ ਹੀ ਲੋਕਾਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਗਿਆ, ਸਾਡੇ ਹੀ ਮੁੰਡੇ ਘਰੋਂ ਚੱਕ ਚੱਕ ਕੇ ਮਾਰੇ ਗਏ। ਉਸ ਸਮੇਂ ਨਵੀਂ 15 ਤੋਂ 35 ਸਾਲ ਦੇ ਵਿੱਚ ਵਿੱਚ ਜੋ ਵੀ ਸੀ, ਸਾਰਿਆਂ ਨੂੰ ਐਨਕਾਊਂਟਰ ਕਰ ਕਰ ਮਾਰਤਾ। ਜਸਵੰਤ ਸਿੰਘ ਖਾਲੜਾ ਹਿਊਮਨ ਰਾਈਟ ਬੰਦਾ, ਜਿਹਨੇ ਆ ਕੇ ਸਾਬਤ ਕੀਤਾ ਹੀ ਆ ਇਹ ਗੱਲ ਵੀ 25,000 ਬੰਦਾ ਮਾਰਿਆ ਗਿਆ, ਉਹਨੂੰ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਕੇ ਉਹਨੇ ਉਹ ਚੀਜ਼ ਸਾਬਤ ਕਰੀ ਸੀ। ਸਲੂਟ ਆ ਉਹ ਇਹੋ ਜਿਹੇ ਸੱਚੇ ਸਿੱਖ ਨੂੰ, ਸੱਚੀ ਉਹਨੇ ਡਿਊਟੀ ਨਿਭਾਈ। ਉਹਨੂੰ ਇਹ ਨਹੀਂ ਸੀ ਪਤਾ ਵੀ ਕੋਈ ਹਿੰਦੂ ਮਰਿਆ ਜਾਂ ਸਿੱਖ, ਉਹਨੂੰ ਬਸ ਇਹ ਪਤਾ ਸੀ ਬੰਦੇ ਮਰੇ ਆ। ਉਹਨੇ ਉਹ ਚੀਜ਼ਾਂ ਦੀ ਖੁਰਾ ਖੋਜ ਕੱਢੀ। 100, 200, 25,000 ਕਹਿਣਾ ਸੌਖਾ, 25,000 ਤੋਂ ਬਾਅਦ 'ਚ ਵੀ ਲੱਖ ਰੁਪਏ, ਲੱਖ ਬੰਦਾ ਮੁੰਡਾ ਮਾਰਿਆ ਇਹਨਾਂ ਨੇ ਉਦੋਂ। ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਦੁਸ਼ਮਣ ਦਰਬਾਰ ਸਾਹਿਬ 'ਤੇ ਹਮਲੇ ਪਹਿਲਾਂ ਵੀ ਹੋਏ ਨੇ, ਅਬਦਾਲੀ ਨੇ ਵੀ ਕੀਤਾ, ਹੋਰਾਂ ਨੇ ਵੀ ਕੀਤਾ, ਪਰ ਉਹ ਦੁਸ਼ਮਣ ਸੀ, ਉਹ ਪਤਾ ਸੀ ਵੀ ਹਾਂ ਇੱਕ ਪਾਸੇ ਦੁਸ਼ਮਣ ਨੇ। ਪਰ 1984 ਵੇਲੇ, ਜੂਨ 1984 ਵੇਲੇ ਅਤੇ ਜਦੋਂ ਹਮਲਾ ਕਰਨ ਵਾਲੇ ਵਿੱਚ ਲੋਕਾਂ ਦੇ ਸਿੱਖ ਵੀ ਸੀ, ਜਿਨ੍ਹਾਂ ਦੇ ਨਾਮ ਮਗਰ ਸਿੰਘ ਸੀ, ਜਿਨ੍ਹਾਂ ਦੇ ਸਿਰਾਂ ਉੱਤੇ ਦਸਤਾਰਾਂ ਸੀ। ਤੁਸੀਂ ਇਹ ਦੇਖੋ ਵੀ ਉਹ ਲੋਕ ਇਕੱਲੀ ਤਨਖਾਹ ਪਿੱਛੇ ਤਾਂ ਨਹੀਂ ਉੱਥੇ ਹਮਲਾ ਕਰਨ ਆਏ ਹੋਣੇ। ਉਹਨਾਂ ਨੂੰ ਇਹ ਕਿਹਾ ਗਿਆ ਨਾ ਵੀ ਅੱਜ ਤੁਹਾਨੂੰ ਹਮਲਾ ਕਰਨਾ ਪੈਣਾ। ਇੱਕ ਆਪਣੇ ਉਹਨਾਂ ਦੇ ਜੋ ਜਾਅਲੀ ਰਾਸ਼ਟਰੀ ਦਾ ਜੋ ਵੀ ਇਹਨਾਂ ਦਾ ਹੈਗਾ ਵਾ ਬਣਾਇਆ ਹੋਇਆ ਸਿਸਟਮ, ਉਹਨੂੰ ਸਾਬਤ ਕਰਨ ਲਈ ਉਹਨਾਂ ਨੇ ਕਿਹਾ ਵੀ ਅੱਜ ਤੁਹਾਡਾ ਉਹਨੂੰ ਤੁਸੀਂ ਉਹਨੂੰ ਬਚਾਉਣਾ ਅਤੇ ਉਹ ਆਪਣੇ ਹੀ ਧਰਮ ਜਿਹਦੇ ਪਿੱਛੇ ਖੋਪੜੀਆਂ ਲੁਹਾਈਆਂ ਗਈਆਂ, ਚਰਖੜੀਆਂ 'ਤੇ ਚੜ੍ਹੇ ਗਏ ਲੋਕ, ਹੱਸ ਹੱਸ ਕੇ ਆਪਦੇ ਸੀਸ ਕਟਵਾਉਂਦੇ ਗਏ। ਜਿਹੜੀ ਕੌਮ ਪਿੱਛੇ ਸਾਡੇ ਗੁਰੂਆਂ ਨੇ ਜਨੇਊ ਬਚਾਉਣ ਪਿੱਛੇ ਸਾਡਾ ਹੀ ਗੁਰੂ ਨੇ ਸੀਸ ਕਟਵਾਇਆ ਹੋਵੇ, ਸ਼ਹਾਦਤ ਦਿੱਤੀ ਹੋਵੇ, ਉਹ ਲੋਕਾਂ ਦੇ ਨਾਲ ਉੱਦਣ ਸਿੱਖ ਵੀ ਆਏ ਉੱਥੇ ਹਮਲਾ ਕਰਨ, ਜਿਹੜਾ ਸਾਡਾ ਮੱਕਾ ਵਾ, ਸਿੱਖਾਂ ਦਾ ਮੱਕਾ ਵਾ, ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਸਿੱਖਾਂ ਦਾ ਮੱਕਾ, ਦਰਬਾਰ ਸਿੱਖਾਂ ਲਈ ਉਹ ਮੁਕੱਦਸ ਜੋ ਵੀ ਹੁੰਦੀ ਹੈ ਨਾ, ਇੱਕ ਤਰ੍ਹਾਂ ਦਾ ਸਾਡਾ ਮੱਕਾ ਹੀ ਆ ਬਾਈ ਉਹ। ਉਹ ਸਿੱਖ ਕਿੱਦਾਂ ਕਿਹੜੇ ਲੋਕ ਸੀ ਜਿਹੜੇ ਉੱਦਣ ਹਮਲਾ ਕਰਨ ਆ ਗਏ? ਉਹ ਜਰਵਾਣਿਆਂ ਦੇ ਨਾਲ, ਉਹ ਵੈਰੀਆਂ ਦੇ ਨਾਲ ਸਾਡੇ ਗੁਰੂ ਘਰ 'ਤੇ ਹਮਲਾ ਕਰਨ ਆ ਗਏ। ਕੌਣ ਸੀ ਕੌਣ ਸਨ ਉਹ ਲੋਕ? ਕਦੇ ਸੋਚਿਆ? ਉਸ ਤੋਂ ਬਾਅਦ ਉਹ ਲੋਕ ਫੌਜੀਆਂ ਨੇ ਬਥੇਰਿਆਂ ਨੇ, ਉਹ ਜਿਹੜੇ ਉਹਦੇ ਨਾਲ ਆਏ ਸੀ, ਉਹਨਾਂ ਲੋਕਾਂ ਨੇ ਦੱਸਿਆ ਵੀ ਅਸੀਂ ਆਏ, ਲੋਕਾਂ ਨੂੰ ਬਾਅਦ 'ਚੋਂ ਕਿਸੇ ਨੂੰ ਪਛਤਾਵਾ ਹੋਵੇ, ਕਿਸੇ ਨੂੰ ਸਿੱਖ ਦੇ ਜਿਹੜੇ ਮਾਰੇ ਗਏ ਉੱਥੇ ਨਜਾਇਜ਼ ਵਿਚਾਰੇ ਬਿਲਕੁਲ ਨਿਰਦੋਸ਼ ਆਮ ਲੋਕ। ਤੁਸੀਂ ਇਹ ਦੇਖੋ ਵੀ ਅੰਦਰ ਜਾਣ ਨੂੰ ਕਿਸੇ ਨੂੰ ਮਨ੍ਹਾ ਨਹੀਂ ਸੀ ਕਰਦੇ ਸੀ, ਅੰਦਰੋਂ ਜਿਹੜਾ ਬਾਹਰ ਆਉਂਦਾ ਸੀ ਉਹਨੂੰ ਕਿਸੇ ਨੂੰ ਆਉਣ ਨਹੀਂ ਸੀ ਦਿੰਦੇ ਸੀ। ਵੀ ਤੁਸੀਂ ਜਦ ਇੱਕ ਪਾਸੇ ਤਾਂ ਕਹਿੰਦੇ ਵੀ ਮੈਟਰ ਸਿਰਫ ਸੰਤ ਭਿੰਡਰਾਂ ਵਾਲੇ ਸੀ, ਜੇ ਸੰਤ ਭਿੰਡਰਾਂ ਵਾਲੇ ਮੈਟਰ ਸੀ ਤਾਂ ਆਮ ਲੋਕਾਂ ਨੂੰ ਕਿਉਂ ਉੱਥੇ ਜਾਣ ਦਿੱਤਾ? ਜਦੋਂ ਪਹਿਲਾਂ ਹੀ ਬੰਦ ਕਰ ਦਿੰਦੇ ਆਉਣਾ ਜਾਣਾ, ਜਿਹੜੇ ਗਏ ਸੀ ਉਹਨਾਂ ਨੂੰ ਵੀ ਬਾਹਰ ਕੱਢ ਲੈਂਦੇ ਸਗੋਂ, ਜਿਨ੍ਹਾਂ 'ਤੇ ਸ਼ੱਕ ਸੀ ਲੱਗਦਾ ਉਹਨਾਂ ਨੂੰ ਫੜ ਲੈਂਦੇ। ਸਾਰੀ ਸੰਗਤ ਨੂੰ ਮਾਰਨ ਦਾ, ਬੱਚਿਆਂ ਨੂੰ ਮਾਰਨ ਦਾ, ਦੁੱਧ ਚੁੰਘਦੇ ਬੱਚਿਆਂ ਨੂੰ ਮਾਵਾਂ ਨੂੰ ਮਾਰਨ ਦਾ, ਉਸ ਤੋਂ ਬਾਅਦ ਇਕੱਲੇ ਬੱਚੇ ਰੋਂਦੇ ਚੱਕ ਚੱਕ ਕੇ ਉੱਪਰ ਮਾਰੇ, ਪੜਕਾ ਪੜਕਾ ਕੰਧਾਂ ਨਾਲ ਮਾਰਤੇ। ਕੌਣ ਸਨ ਉਹ ਲੋਕ? ਕਦੇ ਸੋਚਿਆ? ਸੋਚੋ, ਸੋਚ ਕੇ ਦੇਖੋ। ਇਹ ਜਿਹੜੇ ਅੱਜ ਲੋਕ ਕਹਿੰਦੇ ਨੇ ਨਾ ਸਿੱਖਾਂ ਨੂੰ ਵੀ 84 ਭੁੱਲ ਜਾਓ, ਸਿੱਖ ਹੋ ਕੇ ਡਾਕਟਰ ਮਨਮੋਹਨ ਸਿੰਘ ਤੋਂ ਇਹਨਾਂ ਨੇ ਕਹਾਤਾ, ਅੱਜ ਤੱਕ ਇਹਨਾਂ ਨੇ ਕਦੇ ਗਲਤੀ ਨਹੀਂ ਮੰਨੀ। ਕੌਮ ਇਹਦੇ ਸਿਸਟਮ ਨੇ, ਇਹਨਾਂ ਦੇ ਦੇਸ਼ ਨੇ ਜੋ ਵੀ ਆ, ਕਦੇ ਗਲਤੀ ਤਾਂ ਮੰਨਣੀ ਚਾਹੀਦੀ ਵੀ ਹਾਂ ਸਾਡੇ ਤੋਂ ਗਲਤ ਹੋਇਆ ਭਾਈ। ਕੈਨੇਡਾ ਨੇ ਵੀ ਗਲਤੀ ਮੰਨੀ ਆ, ਜਿਹੜੀ ਕਾਮਾਗਾਟਾ ਮਾਰੂ ਵਾਲਾ ਕਾਂਡ ਹੋਇਆ ਸੀ, ਉਹਨਾਂ ਨੇ ਵੀ ਕਿਹਾ ਵੀ ਹਾਂ ਅਸੀਂ ਉਸ ਸਮੇਂ ਗਲਤ ਕੀਤਾ। ਪਰ ਇਹਨਾਂ ਨੇ ਅੱਜ ਤੱਕ ਨਹੀਂ। ਉੱਪਰ 'ਚ ਇੱਕ ਸਿੱਖ ਤੋਂ ਹੀ ਸਿੱਖਾਂ ਨੂੰ ਮਾਫੀ ਮੰਗਵਾਤੀ, ਉਹ ਕਹਿੰਦਾ ਉੱਪਰ ਦੀ 84 ਭੁੱਲ ਜਾਓ। ਡਾਕਟਰ ਮਨਮੋਹਨ ਸਿੰਘ ਜਿਹਦੀ ਫੋਟੋ ਕਹਿੰਦੇ ਸੀ ਦਰਬਾਰ ਸਾਹਿਬ ਅਜਾਇਬ ਘਰ 'ਚ ਲਾਉਣੀ ਆ। ਉਹਦੀ ਫੋਟੋ ਤਾਂ ਯਾਰ ਘਰ 'ਚ ਨਹੀਂ ਲਾਉਣ ਵਾਲੀ ਕਿਤੇ। ਜਦੋਂ ਉਹਦੇ ਘਰ 'ਚ ਲੱਗੀ, ਉੱਥੋਂ ਵੀ ਲਾਹ ਕੇ ਸੁੱਟੋ ਜਾ ਕੇ। ਸਾਰੀ ਉਮਰ ਉਹ ਬੰਦੇ ਨੇ ਪੱਗ 'ਚ ਸਿਰ ਫਸਾਈ ਰੱਖਿਆ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ sikhi ਦਾ ਮਤਲਬ ਕੀ ਆ। ਹੋਰ ਵੀ ਬਥੇਰੇ ਨੇ ਜਿਹੜੇ ਕਹਿੰਦੇ ਨੇ, ਕਈ ਨਿਹੰਗ ਬਾਣੀਆਂ 'ਚ ਨੇ, ਕਹਿਣਗੇ ਅਸੀਂ ਤਾਂ ਸ੍ਰਿਸ਼ਟੀ 'ਤੇ ਰਾਜ ਕਰਨਾ। ਗੱਲ ਰਾਜ ਦੀ ਸੀ। ਜੇ ਉਹ ਉਦੋਂ ਮੰਨ ਲਓ ਸੰਤਾਂ ਨੇ ਕਦੇ ਖਾਲਿਸਤਾਨ ਨਹੀਂ ਮੰਗਿਆ ਸੀ। ਜਿਹੜੇ ਉਹ ਕਹਿੰਦੇ ਨੇ ਸੰਤ ਖਾਲਿਸਤਾਨ ਦੇ ਹੱਕ 'ਚ ਸੀ, ਕਦੇ ਨਹੀਂ ਸੀ। ਉਹਨਾਂ ਨੇ ਕਿਹਾ ਸੀ ਹਾਂ ਦੇਣਗੇ ਤਾਂ ਲੈ ਲਾਂਗੇ। ਉਹਨਾਂ ਨੇ ਕਿਹਾ ਸੀ ਜੇ ਹਮਲਾ ਹੋਇਆ ਤਾਂ ਉਦੋਂ ਸਮਝ ਲਿਓ। ਉਹਨਾਂ ਨੂੰ ਪਤਾ ਸੀ ਵੀ ਸਾਡੀ ਤਾਂ ਉਹਨਾਂ ਦੀ ਤਾਂ ਸ਼ਹਾਦਤ ਹੋ ਜਾਣੀ ਹੈ, ਇਸ ਲਈ ਉਹਨਾਂ ਨੇ ਕੌਮ ਨੂੰ ਸੰਦੇਸ਼ ਦਿੱਤਾ ਹੋਇਆ ਸੀ ਵੀ ਤੁਸੀਂ ਸਮਝ ਲਿਓ ਵੀ ਉਸ ਦਿਨ ਤੋਂ ਨੀਂਹ ਰੱਖਤੀ ਇਹਨਾਂ ਨੇ ਆਪ ਹੀ। ਹੁਣ ਇਹ 'ਚ ਸਿੱਖਾਂ ਦਾ ਤਾਂ ਕੋਈ ਕਸੂਰ ਨਹੀਂ, ਇਹਨਾਂ ਨੇ ਆਪ ਹੀ ਨੀਂਹ ਰੱਖੀ ਹੋਈ ਆ ਉਹ ਚੀਜ਼ ਦੀ। ਦੂਜੀ ਗੱਲ, ਜਿਹੜੇ ਉਹ ਲੋਕ ਆਏ, ਇੱਕ ਉਹ ਫੌਜੀ ਵੀ ਸੀ ਜਿਹੜੇ ਚੜ੍ਹ ਕੇ ਆਏ ਉਸ ਸਮੇਂ ਜਰਵਾਣੇ ਦੇ ਨਾਲ ਕੁਛ ਵੈਰੀ ਦੇ ਨਾਲ ਸਾਡੇ ਮੱਕੇ ਉੱਤੇ, ਉਹਨਾਂ ਉਹੀ ਧਰਮ ਦੇ ਲੋਕ, ਉਹੀ ਸਰਦਾਰ ਲੋਕ ਜਿਹੜੇ ਉਹਨਾਂ ਦੇ ਨਾਲ ਖੜ੍ਹੇ ਸੀ, ਉਹ ਲੱਖ ਦੀ ਲਾਹਨਤ ਤਾਂ ਉਹਨਾਂ 'ਤੇ ਆ, ਸੋਚ ਕੇ ਦੇਖੋ। ਦੂਜੀ, ਇੱਕ ਉਹ ਫੌਜੀ ਵੀ ਸੀ ਜਿਹੜੇ ਨਾਲ ਆਏ ਦੁਸ਼ਮਣ ਦੇ, ਇੱਕ ਉਹ ਫੌਜੀ ਵੀ ਸੀ ਜਿਨ੍ਹਾਂ ਨੇ ਨੌਕਰੀ ਨੂੰ ਟੱਕ ਨੂੰ ਲੱਤ ਮਾਰ ਕੇ ਬੈਰਕ 'ਚੋਂ ਭੱਜੇ ਆਏ ਸੀ ਆਪਣੀ ਕੌਮ ਦੀ ਖਾਤਰ ਲੜਨ ਲਈ, ਖੜ੍ਹਨ ਲਈ, ਉਸ ਨਿਮਾਣਿਆਂ ਨਿਤਾਣਿਆਂ ਦੇ ਨਾਲ, ਉਦੋਂ ਨਿਰਦੋਸ਼ ਲੋਕਾਂ ਦੇ ਨਾਲ ਖੜ੍ਹਨ ਲਈ। ਪਰ ਉਹਨਾਂ ਨੂੰ ਕਹਿੰਦੇ ਬਹੁਤਿਆਂ ਨੂੰ ਉੱਥੇ ਹੀ ਮਾਰਤਾ। ਇੱਕ ਦਿੱਲੀ 'ਚ ਟ੍ਰੇਨ ਦੇ ਵਿੱਚ ਸਾੜਤੇ ਸੀ 52 ਪਤਾ ਨਹੀਂ ਕਿੰਨੇ ਸਿੱਖ ਫੌਜੀ, ਬਹੁਤ ਫੌਜੀ ਮਾਰੇ ਗਏ ਨੇ ਉਦੋਂ। ਜਿਵੇਂ ਆਹ 30 ਸਾਲ ਬਾਅਦ 'ਚ ਸੋਨ ਚਿੱਲੜ ਪਿੰਡ ਦਾ ਨਾਮ ਆ ਜਿਹੜਾ ਹਰਿਆਣੇ ਦੇ ਵਿੱਚ, ਪਤਾ ਲੱਗਿਆ ਵੀ ਉੱਥੇ ਐਂ ਸਾਰੀ ਰਾਤ ਔਰਤਾਂ ਦੇ ਨਾਲ ਕੀ ਕੀਤਾ, ਦਿਨ ਦੇ ਇੱਕ ਕੀ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਜਲਾ ਤਾ, ਮਰਦਾਂ ਨੂੰ ਪਹਿਲਾਂ ਜਲਾ ਕੇ ਸਾੜ ਦਿੱਤਾ ਗਿਆ ਉਹਨਾਂ ਦੇ ਸਾਹਮਣੇ, ਰੇਪ ਹੋਈ ਕਰੀ ਗਏ। ਉਸ ਤੋਂ ਬਾਅਦ ਕੱਪੜੇ ਨਹੀਂ ਪਾਉਣ ਦਿੱਤੇ ਉਹਨਾਂ ਨੂੰ। ਕਹਿੰਦੇ ਇੱਕ ਖੂਹ ਸੀ, ਮਾਰ ਮਾਰ ਕੇ ਉਹ ਖੂਹ ਦੇ ਵਿੱਚ ਅੱਗ ਲਾ ਤੀ। ਖੂਹ ਸੀ, ਇੱਕ ਕਮਰਾ ਵੀ ਸੀ। ਗੁਰਦੁਆਰਾ ਅੱਜ ਵੀ ਉੱਥੇ ਖੜ੍ਹਾ, ਇਮਾਰਤ ਖੜ੍ਹੀ ਆ, ਸਬੂਤ ਚਿੱਲਾ ਚਲਾ ਕੇ ਬੋਲਦੇ ਹੁੰਦੇ ਨੇ। ਵੈਰੀ ਕਰਕੇ ਚਲੇ ਜਾਂਦਾ, ਪਰ ਕਹਿੰਦੇ ਨੇ ਹੁੰਦੇ ਜਿਹੜਾ ਥੱਪੜ ਮਾਰਦਾ ਉਹ ਭੁੱਲ ਜਾਂਦਾ, ਜਿਹਦੇ ਪਿਆ ਹੁੰਦਾ ਉਹ ਨਹੀਂ ਭੁੱਲਦਾ। ਪਰ ਸਿੱਖ ਅੱਜ ਬਹੁਤੇ ਇਹੋ ਜਿਹੇ ਵੀ ਨੇ, ਮੈਨੂੰ ਤਾਂ ਇਹ ਲੱਗਦਾ ਵੀ ਉਹ ਸਿੱਖ ਹੀ ਨਹੀਂ ਹੈਗੇ, ਉਹ ਜਾਣ ਕੇ ਇੱਕ ਸਟੇਟ ਨੇ ਪ੍ਰੋਪਗਾਂਡਾ ਕੀਤਾ ਹੋਇਆ ਵਾ। ਜਿਵੇਂ ਮੰਨ ਲਓ ਇੱਕ ਉਹ ਬਿਰਤਾਂਤ, ਇੱਕ ਉਹ ਨੈਰੇਟਿਵ ਉਹਨਾਂ ਨੂੰ ਦਿਮਾਗ 'ਚ ਫੌਜੀਆਂ ਦੇ ਭਰਿਆ ਗਿਆ ਵੀ ਹਾਂ ਤੁਸੀਂ ਅੱਜ ਤੁਹਾਡੇ ਲਈ ਰਾਸ਼ਟਰ ਤਾਂ ਜ਼ਿਆਦਾ ਜ਼ਰੂਰੀ ਹੈ, ਤੁਹਾਨੂੰ ਅੱਜ ਆਪਣੇ ਧਰਮ ਦੇ ਮੁਕੱਦਸ ਜਗ੍ਹਾ ਉੱਤੇ ਵੀ ਹਮਲਾ ਕਰਨਾ ਪੈਣਾ। ਉਹ ਕਰਨ ਆਏ, ਉਹਨਾਂ ਦਾ ਨੈਰੇਟਿਵ ਸਮਝ ਕੇ, ਸੁਣ ਕੇ ਉਹਨਾਂ ਦੇ ਦਿਮਾਗ ਉੱਤੇ ਹਾਵੀ ਹੋ ਗਿਆ, ਉਹਨਾਂ ਦਾ ਬ੍ਰੇਨ ਵਾਸ਼ ਕਰਤਾ ਉਹਨਾਂ।
ਤਾਂ ਹੋਣਗੇ ਵਿੱਚ ਦੋ ਚਾਰ ਜਿਹੜੇ ਨੌਕਰੀ ਕਰਕੇ ਵੀ ਵਿਚਾਰੇ ਮਜਬੂਰੀ ਕਰਕੇ ਵੀ ਆਏ ਹੋਣੇ, ਜਿਨ੍ਹਾਂ ਦਾ ਰੋਜੀ ਰੋਟੀ ਦਾ ਮਸਲਾ ਸੀ, ਪਰ ਸਾਰੇ ਨਹੀਂ ਹੋਣੇ। ਬਹੁਤੇ ਵਿੱਚ ਉਹ ਵੀ ਸੀ ਜਿਨ੍ਹਾਂ 'ਤੇ ਨੈਰੇਟਿਵ ਦਾ ਅਸਰ ਹੋਇਆ ਹੋਇਆ ਸੀ, ਅੱਜ ਵੀ ਨੇ। ਸ਼ਰਮ ਨਹੀਂ ਆਉਂਦੀ ਉਹ ਲੋਕਾਂ ਨੂੰ ਭੋਰਾ, ਕਿਉਂਕਿ ਉਹਨਾਂ ਦੇ ਨਾਲ ਬੀਤੀ ਨਹੀਂ ਨਾ। ਗੱਲ ਇਹ ਆ, ਸਿੱਖ ਤਾਂ ਉਹ ਕੌਮ ਆ ਗੁਰੂ ਸਾਹਿਬ ਨੇ ਸਾਜੀ ਹੋਈ ਵੀ ਜਿਹੜਾ ਦੂਸਰੇ ਦੀ ਪਰਾਏ, ਜਿਸ ਜਨੇਊ ਨੂੰ ਗੁਰੂ ਸਾਹਿਬ ਨੇ ਲੱਤ ਮਾਰੀ ਸੀ, ਲੱਤ ਕਹਿ ਲਓ ਵੀ ਇੱਕ ਤਰੀਕੇ ਦਾ ਨਹੀਂ ਪਾਇਆ, ਮਨ੍ਹਾ ਕਰਤਾ ਜਿਹੜੇ ਜਨੇਊ ਨੂੰ ਪਾਉਣ, ਉਸੇ ਜਨੇਊ ਦੀ ਰਾਖੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਆਪਣੇ ਅੱਠਵੇਂ ਜਾਮੇ 'ਚ, ਨੌਵੇਂ ਜਾਮੇ 'ਚ ਸੱਚ। ਪਰ ਇਹ ਗੱਲਾਂ ਦਾ ਉਹਨਾਂ ਨੇ ਕੀਮਤ ਕਿਵੇਂ ਚੁਕਾਈ, ਤੁਸੀਂ ਇਹ ਦੇਖੋ। ਉਹਨਾਂ ਨੇ ਤਾਂ ਉਦੋਂ ਹੀ ਭੁੱਲ ਗਏ ਸੀ ਵੈਸੇ ਉਹ। ਸਾਡੇ ਲੋਕ ਹੀ, ਸਾਡੇ ਬਜ਼ੁਰਗ ਹੀ ਬੇਅਕਲ ਸੀ, ਮੈਂ ਤਾਂ ਕਹਿਣਾ, ਜਿਹੜੇ 84 ਜਾਂ ਆਪਣੇ 47 'ਚ ਇਹਨਾਂ ਦੇ ਨਾਲ ਆ ਗਏ। ਜੇ ਦੇਖਿਆ ਜਾਵੇ ਤਾਂ ਉਦੋਂ ਹੀ ਭੁੱਲ ਗਏ ਸੀ। ਪਹਾੜੀ ਰਾਜਿਆਂ ਦੀ ਖਾਤਰ ਜਿਹੜੇ ਮਿੰਨਤਾਂ ਕਰਦੇ ਸੀ ਸਾਨੂੰ ਮੁਗਲਾਂ ਤੋਂ ਬਚਾ ਲਓ ਗੁਰੂ ਸਾਹਿਬ ਨੂੰ, ਉਹ ਬਾਅਦ 'ਚੋਂ ਆਪ ਹੀ ਮੁਗਲਾਂ ਦੇ ਨਾਲ ਗੁਰੂ ਸਾਹਿਬ 'ਤੇ ਹਮਲਾ ਕਰਨ ਸੀ, ਗਊਆਂ ਦੀ ਸੌਹਾਂ ਖਾ ਕੇ ਹਮਲਾ ਕਰਤੇ ਉਹਨਾਂ ਨੇ ਗੁਰੂ ਸਾਹਿਬ 'ਤੇ। ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਿੱਚ ਵੀ ਜੇ ਆਪਾਂ ਕਹੀਏ ਇਕੱਲੇ ਮੁਸਲਮਾਨਾਂ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ ਆਪਾਂ। ਉੱਥੇ ਉਹ ਜਿਹੜਾ ਉਹਨਾਂ ਦਾ ਦੀਵਾਨ ਸੀ ਵਜ਼ੀਰ, ਪਤਾ ਨਹੀਂ ਕਿਹੜਾ ਸੀ ਇੱਕ ਉਹਨਾਂ ਨਾਲ ਵਜ਼ੀਰ ਖਾਨ ਦੇ, ਉਹਨੇ ਕਿਹਾ ਸੀ, ਕਹਿੰਦਾ ਇਹ ਸੱਪ ਜਿਹੇ ਬੱਚੇ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ, ਕਹਿੰਦਾ ਇਹ ਡੰਗਣਗੇ ਇੱਕ ਦਿਨ। ਜਦ ਕਿ ਉਹਨਾਂ ਦੇ ਤਾਂ ਸ਼ਰੀਅਤ ਦੇ ਹਿਸਾਬ ਨਾਲ ਉਹਨਾਂ ਨੂੰ ਸ਼ਹੀਦ ਹੀ ਨਹੀਂ ਸੀ ਕੀਤਾ ਜਾ ਸਕਦਾ, ਕੋਈ ਸਜ਼ਾ ਹੀ ਨਹੀਂ ਸੀ ਲੱਗਦੀ ਬੱਚਿਆਂ ਨੂੰ ਇਸਲਾਮ ਦੇ ਹਿਸਾਬ ਨਾਲ, ਕਿਉਂਕਿ ਇੰਨੇ ਪੱਕੇ ਸੀ ਉਹ। ਮੌਲਵੀ ਨੇ ਕਿਹਾ ਵੀ ਇਹਨਾਂ ਨੂੰ ਕੋਈ ਸਜ਼ਾ ਨਹੀਂ ਲਾ ਸਕਦੇ ਆਪਾਂ। ਪਰ ਉਹਨੇ ਇਸ ਤਰੀਕੇ ਨਾਲ ਮਾਈਂਡ ਵਾਸ਼ ਕੀਤਾ ਉਦੋਂ ਨੈਰੇਟਿਵ ਉਹਨਾਂ ਦੇ ਸਾਹਮਣੇ ਇੱਕ ਗੱਲਾਂ ਇਹੋ ਜਿਹੀਆਂ ਕਰੀਆਂ, ਇਹ ਗੱਲਾਂ ਹੀ ਕਰਨ 'ਚ ਮਾਹਰ ਨੇ, ਹੋਰ ਇਹਨਾਂ ਨੂੰ ਕੱਖ ਨਹੀਂ ਆਉਂਦਾ, ਕੱਖ ਵੀ ਨਹੀਂ ਆਉਂਦਾ। ਕਿੱਥੋਂ ਸੀ ਦੇਸ਼, ਕਿੱਥੋਂ ਲੈ ਆਏ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਖਿਮਾ ਦਾ ਜਾਚਕ ਹਾਂ, ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਜੇ ਜਿਹੜੇ ਛੋਟੇ ਨੇ ਉਹ ਬੜਾ ਸਮਝ ਕੇ। ਧੰਨਵਾਦ।